ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਮੌਕੇ ਤੇ ਝੋਨੇ ਦੇ ਮੰਡੀ ਰੇਟ ਬਾਰੇ। ਸੋ M E P ਘਟਣ ਤੋਂ ਬਾਅਦ ਵੀ ਜੋ ਉਮੀਦ ਲਾਈ ਜਾ ਰਹੀ ਸੀ ਰੇਟਾਂ ਦੀ, ਉਹ ਰੇਟ ਅਜੇ ਤੱਕ ਕਿਸਾਨਾਂ ਨੂੰ ਨਹੀਂ ਮਿਲ ਰਹੇ। ਜੇ ਪਿਛਲੇ ਸਾਲ ਦੇ ਮੁਕਾਬਲੇ ਨਾਲ ਦੇਖੀਏ ਤਾਂ ਜੋ ਪੰਦਰਾਂ ਸੌ ਨੌਂ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਜਿਹੜੀਆਂ ਜਿਹੜੀਆਂ ਕਿਸਮਾਂ ਅਜੇ ਮੰਡੀ 'ਚ ਆਈਆਂ ਨੇ, ਉਹਨਾਂ ਦੇ ਰੇਟਾਂ ਵਿੱਚ ਲਗਭਗ ਛੇ ਸੌ ਤੋਂ ਲੈ ਕੇ ਅੱਠ ਸੌ ਰੁਪਏ ਦਾ ਜੋ ਫਰਕ ਹੈ ਇਸ ਸਾਲ ਤੇ ਪਿਛਲੇ ਸਾਲ ਦੇ ਵਿੱਚ। ਸੋ ਉਮੀਦ ਤਾਂ ਕਾਫੀ ਲਾਈ ਜਾ ਰਹੀ ਸੀ, ਪਰ ਮੌਕੇ ਤੇ ਅਜੇ ਜੋ ਰੇਟ ਕਿਸਾਨਾਂ ਨੂੰ ਉਹ ਜੇ ਨਹੀਂ ਮਿਲ ਰਹੇ। ਸੋ ਅਜੇ ਵੀ ਜੋ ਜਾਣਕਾਰਾਂ ਦੀ ਮੰਨੀਏ ਤਾਂ ਰੇਟ ਵਧਣਗੇ ਤੇ ਝੋਨੇ 'ਚ ਤੇਜ਼ੀ ਵੇਖਣ ਨੂੰ ਮਿਲੇਗੀ, ਜੋ ਫਿਲਹਾਲ ਮੰਡੀਆਂ ਦੇ ਵਿੱਚ ਨਹੀਂ ਵੇਖਣ ਨੂੰ ਮਿਲ ਰਹੀ। ਹਾਲਾਂਕਿ ਜੋ ਆਵਕ ਹੈ ਝੋਨੇ ਦੀ ਉਹ ਪਹਿਲੇ ਨਾਲੋਂ ਵਧੀਆ, ਝੋਨੇ 'ਚ ਜੋ ਮਾਲ ਹੈ ਉਹ ਮੰਡੀਆਂ 'ਚ ਜ਼ਿਆਦਾ ਆਉਣ ਲੱਗ ਗਿਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਜੋ ਮੌਕੇ ਤੇ ਮੰਡੀ ਦੇ ਰੇਟ ਚੱਲ ਰਹੇ ਨੇ ਉਹਨਾਂ ਦੇ ਬਾਰੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਸਰਸਾ ਮੰਡੀ ਦੀ, ਤਾਂ ਇੱਥੇ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਤਿੰਨ ਹਜ਼ਾਰ ਪੰਦਰਾਂ ਰੁਪਏ, ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ ਤੇ ਕਾਫੀ ਸਵਾਲ ਸੀ ਮੇਰੇ ਕਿਸਾਨ ਵੀਰਾਂ ਦੇ। ਸੋ ਸਰਸਾ ਮੰਡੀ ਦੇ ਵਿੱਚ ਆਵਕ ਸ਼ੁਰੂ ਹੋ ਗਈ ਹੈ। ਅਠਾਰਾਂ ਸੰਤਾਲੀ ਕੰਬਾਈਨ ਵਾਲਾ ਸਤਾਈ ਸੌ ਇਕਿਆਸੀ ਰੁਪਏ ਇੱਥੇ ਲੱਗਿਆ ਜੀ। ਸੋਲਾਂ ਬਾਨਵੇਂ ਕੰਬਾਈਨ ਵਾਲਾ ਤਿੰਨ ਹਜ਼ਾਰ ਪੰਦਰਾਂ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਰਤੀਆ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਤਿੰਨ ਹਜ਼ਾਰ ਪੈਂਹਠ ਰੁਪਏ। ਜੰਡਿਆਲਾ ਗੁਰੂ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਉਨੱਤੀ ਸੌ ਨੱਬੇ ਰੁਪਏ ਪ੍ਰਤੀ ਕੁਆਂਟਲ। ਫਾਜ਼ਿਲਕਾ ਮੰਡੀ ਪੰਦਰਾਂ ਸੌ ਨੌਂ ਹੱਥ ਵਾਲਾ ਤਿੰਨ ਹਜ਼ਾਰ ਇਕਹੱਤਰ ਰੁਪਏ ਪ੍ਰਤੀ ਕੁਆਂਟਲ। ਪੇਵਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਉਨੱਤੀ ਸੌ ਪੰਜਾਹ ਰੁਪਏ। ਕੋਟਕਪੂਰਾ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਤਿੰਨ ਹਜ਼ਾਰ ਦਸ ਰੁਪਏ। ਪਾਣੀਪਤ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਉਨੱਤੀ ਸੌ ਇਕਹੱਤਰ ਰੁਪਏ। ਲਾਡਵਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਤਿੰਨ ਹਜ਼ਾਰ ਪੰਜ ਰੁਪਏ। ਉਸ ਤੋਂ ਬਾਅਦ ਗੱਲ ਕਰਦੇ ਹਾਂ ਖਨੌਰੀ ਮੰਡੀ ਦੀ, ਪੰਦਰਾਂ ਸੌ ਨੌਂ ਕੰਬਾਈਨ ਵਾਲਾ ਤਿੰਨ ਹਜ਼ਾਰ ਸੱਠ ਰੁਪਏ। ਫਤਿਹਗੜ੍ਹ ਚੂੜੀਆਂ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਅਠਾਈ ਸੌ ਬੱਤੀ ਰੁਪਏ। ਰਦੋੜ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਤਿੰਨ ਹਜ਼ਾਰ ਪੈਂਹਠ ਰੁਪਏ। ਅੰਮ੍ਰਿਤਸਰ ਸਾਹਿਬ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਉਨੱਤੀ ਸੌ ਅਠਾਹਠ ਰੁਪਏ। ਬਟਾਲਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਤਿੰਨ ਹਜ਼ਾਰ ਸੱਠ ਰੁਪਏ ਪ੍ਰਤੀ ਕੁਆਂਟਲ। ਤਰਨਤਾਰਨ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਤਿੰਨ ਹਜ਼ਾਰ ਇਕੱਤੀ ਰੁਪਏ। ਇਸਮਾਈਲਾਬਾਦ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਤਿੰਨ ਹਜ਼ਾਰ ਚੌਵੀ ਰੁਪਏ।
ਗਦਰਪੁਰ ਮੰਡੀ ਜੋ ਨੂਰੀ ਝੋਨਾ ਦੋ ਹਜ਼ਾਰ ਇੱਕੀ ਰੁਪਏ। ਕਰਨਾਲ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਪੰਜਾਹ ਰੁਪਏ। ਗੰਗੋਹ ਮੰਡੀ ਪੰਦਰਾਂ ਸੌ ਨੌ ਅਠਾਈ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ। ਸਮਾਣਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਪਚਾਨਵੇਂ ਰੁਪਏ। ਰਾਜਪੁਰਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਸੱਤਰ ਰੁਪਏ। ਸੋਨੀਪਤ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਇੱਕ ਰੁਪਏ। ਧੰਦ ਮੰਡੀ ਹਰਿਆਣਾ ਪੰਦਰਾਂ ਸੌ ਨੌ ਛੱਬੀ ਸੌ ਸੱਠ ਰੁਪਏ। ਮਹਿਤਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਪੰਜਾਹ ਰੁਪਏ। ਨਾਭਾ ਮੰਡੀ ਪੰਜਾਬ ਪੰਦਰਾਂ ਸੌ ਨੌ ਤਿੰਨ ਹਜ਼ਾਰ ਸੱਠ ਰੁਪਏ। ਪਾਤੜਾਂ ਮੰਡੀ ਪੰਜਾਬ ਦਾ ਜੋ ਰੇਟ ਹੈ ਉਹ ਪੰਦਰਾਂ ਸੌ ਨੌ ਲੱਗੀ ਹੈ ਜੀ ਇਕੱਤੀ ਸੌ ਪਝੱਤਰ ਰੁਪਏ। ਸਾਰਿਆਂ ਨਾਲੋਂ ਟੋਪ ਦਾ ਰੇਟ ਅੱਜ ਪਾਤੜਾਂ ਮੰਡੀ 'ਚ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਟੋਹਾਣਾ ਮੰਡੀ ਦੀ, ਤਾਂ ਇੱਥੇ ਪੰਦਰਾਂ ਸੌ ਨੌ ਹੱਥ ਵਾਲਾ ਇਕੱਤੀ ਸੌ ਪੰਜਾਹ ਰੁਪਏ। ਘਰੌਂਡਾ ਮੰਡੀ ਪੰਦਰਾਂ ਸੌ ਨੌ ਉਨੱਤੀ ਸੌ ਪੱਚੀ ਰੁਪਏ। ਚੀਕਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਪੰਜਾਹ ਰੁਪਏ। ਕੈਥਲ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਪੰਦਰਾਂ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਨਰੇਲਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਪੰਜਾਹ ਰੁਪਏ। ਗੜ੍ਹਮੁਕਤੇਸ਼ਵਰ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਅਠਾਈ ਸੌ ਇੱਕ ਰੁਪਏ। ਆਰ ਐਚ ਦਸ ਝੋਨਾ ਜੋ ਗੜ੍ਹਮੁਕਤੇਸ਼ਵਰ ਮੰਡੀ ਤੇਈ ਸੌ ਰੁਪਏ ਪ੍ਰਤੀ ਕੁਆਂਟਲ ਲੱਗਿਆ। ਸਮਾਲੱਖਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਉਨੱਤੀ ਸੌ ਇਕਾਹਠ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਸਨ ਜੋ ਅੱਜ ਮੌਕੇ ਤੇ ਰੇਟ ਮੰਡੀ ਦੇ ਵਿੱਚ ਚੱਲ ਰਹੇ ਨੇ, ਤੇ ਇਸ ਦੇ ਨਾਲ ਨਾਲ ਜੋ ਨਵੇਂ ਰੇਟ ਆਉਣਗੇ ਉਹ ਵੀ ਤੁਹਾਡੇ ਤੱਕ ਸਮੇਂ ਸਿਰ ਪਹੁੰਚਾਉਂਦੇ ਰਹਾਂਗੇ। ਤੇ ਜਿਹੜੇ ਮੇਰੇ ਕਿਸਾਨ ਵੀਰ ਨੇ ਮੰਡੀ 'ਚ ਝੋਨਾ ਲੈ ਕੇ ਗਏ ਨੇ ਜਾਂ ਅੱਗੇ ਲੈ ਕੇ ਜਾਣਗੇ, ਤਾਂ ਕਮੈਂਟਾਂ ਦੇ ਵਿੱਚ ਆਪਦੇ ਜੋ ਸ਼ਹਿਰ ਦਾ ਰੇਟ ਜ਼ਰੂਰ ਦੱਸਿਆ ਕਰੋ, ਤਾਂ ਜੋ ਸਾਰੇ ਜਾਣਕਾਰ, ਮਤਲਬ ਜੋ ਕਿਸਾਨ ਵੀਰ ਨੇ, ਜਾਣਕਾਰੀ ਇਹਦੇ ਤੋਂ ਲੈ ਸਕਣ। ਸੋ ਆਪਾਂ ਕੱਲੀ ਕੱਲੀ ਮੰਡੀ ਤੱਕ ਨਹੀਂ ਪਹੁੰਚ ਕਰ ਸਕਦੇ, ਸੋ ਜਿਹੜੇ ਮੇਰੇ ਕਿਸਾਨ ਵੀਰ ਝੋਨਾ ਲੈ ਕੇ ਜਾਂਦੇ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਜਾਣਕਾਰੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰਿਓ, ਤੇ ਇਦਾਂ ਦੀ ਖੇਤੀਬਾੜੀ ਅਪਡੇਟ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।